ਫਾਦਰ ਸਾਹਿਬ ਬੜਾ ਵੱਡਾ ਨਾਮ ਹੈ ਚੀਮਾ ਸਾਹਿਬ, ਰੁਤਬਾ ਵੱਡਾ ਹੈ, ਮਾਣ ਵੱਡਾ ਬਖਸ਼ਿਆ ਉਸ ਮਾਲਕ ਨੇ, ਕਿਉਂਕਿ 2017 ਦੇ ਵਿੱਚ ਜਦੋਂ ਨਿੰਦਰ ਭਲਵਾਨ ਹਾਜੀਪੁਰ ਦੇ ਲਾਗੇ ਕੁੰਡੀਆਂ ਲਵਾਣਾ ਦੰਗਲ ਲੜਨ ਦੇ ਲਈ ਗਿਆ ਤੇ ਉਦੋਂ ਕੁਝ ਵੀ ਨਹੀਂ ਸੀਗਾ। ਅੱਜ 17 ਵਰਲਡ ਟੂਰ ਲੱਗਿਆ ਮੁੰਡੇ ਦੇ। ਇੱਕ ਵਾਰ ਜ਼ੋਰਦਾਰ ਤਾੜੀ ਲਾ ਦਿਓ ਬਾਈ ਜੀ। ਜੀ ਜੀ, ਸਰਦਾਰ ਕੁਲਦੀਪ ਸਿੰਘ ਜੀ ਚੀਮਾ ਸਾਹਿਬ ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਪਹੁੰਚੇ ਹੈ। ਇਹ ਪਠਾਨੀਆ ਸਾਹਿਬ ਜੀ, ਪਹਿਲੀ ਕੁਸ਼ਤੀ ਸ਼ੁਰੂ ਕਰਾਈਓ, ਪਹਿਲੀ ਕੁਸ਼ਤੀ ਆ ਕੇ ਸ਼ੁਰੂ ਕਰਵਾਓ। ਕਰਾ ਦਈਏ ਜੀ। ਨੰਬਰਦਾਰ ਸਾਹਿਬ ਆਓ, ਆਓ, ਆਸ਼ੀਰਵਾਦ ਦੇ ਦਿਓ ਜੀ, ਹੱਥ ਮਿਲਾ ਦਿਓ ਆ ਕੇ। ਅਸ਼ੋਕ ਭਾਜੀ, ਸੁਰਜੀਤ ਭਾਜੀ, ਆਓ ਸਰ ਆਓ। ਅਜੇ ਭਾਜੀ ਆਓ ਯਾਰ, ਹੱਥ ਮਿਲਾਓ। ਇੱਧਰ ਹੱਥ ਜੋੜੀ। ਚੀਮਾ ਸਾਹਿਬ, ਤੁਹਾਨੂੰ ਵੀ ਤਕਲੀਫ ਦੇਣੀ ਆਪਾਂ। ਸਰਦਾਰ ਕੁਲਦੀਪ ਸਿੰਘ ਜੀ, ਸਰ ਤੁਸੀਂ ਵੀ ਆ ਜਾਓ, ਆ ਜਾਓ, ਆ ਜਾਓ, ਕਿਉਂਕਿ ਨਾਮ ਵੱਡਾ ਹੈ, ਸਾਡੇ ਦੁਨੀਆ ਦੇ ਵਿੱਚ ਵੱਡੀ ਚਰਚਾ ਹੈ। ਸਾਡੇ ਸਤਿਕਾਰ ਦੇ ਯੋਗ ASI Parvinder Singh Cheema ਸਾਹਿਬ, ਸਰਦਾਰ ਕੁਲਦੀਪ ਸਿੰਘ ਜੀ ਚੀਮਾ ਸਾਹਿਬ ਔਰ ਸਾਡੇ ਪਠਾਨੀਆ ਫੈਮਿਲੀ, ਪਠਾਨੀਆ ਪਰਿਵਾਰ ਦਾ ਕਹਿ ਲਓ ਵੀ ਅੱਜ ਦੇ ਖੇਡ ਮੇਲੇ ਨੂੰ ਬੜਾ ਵੱਡਾ ਸਹਿਯੋਗ। ਪੁੱਤ ਤੇਰਾ ਕੀ ਕੰਮ ਹੈ? ਇੱਧਰਲੇ ਪਾਸੇ ਆਓ, ਬਾਹਰ ਆ ਜਾਓ, ਬਾਕੀ ਬਾਹਰ। ਰਸ਼ ਨਹੀਂ ਪਾਉਣਾ ਆਪਾਂ ਕਿਸੇ ਨੇ ਵੀ ਵਾਧੂ। ਜਿਨ੍ਹਾਂ ਨੂੰ ਆਪਾਂ ਸੱਦਾਂਗੇ ਉਹੀ ਅਖਾੜੇ ਵਿੱਚ ਆਉਣ। ਕਿਰਪਾ ਕਰਕੇ ਆਪਾਂ ਲੋਕਾਂ ਨੂੰ ਛਿੰਝ ਦਿਖਾਈਏ ਕਿੱਦਾਂ ਹੁੰਦੀ ਹੈ ਡਿਸਿਪਲਿਨ ਦੇ ਵਿੱਚ। ਇੰਨੇ ਪੈਸੇ ਖਰਚ ਵੀ ਕਰਨੇ ਆ, ਜੇ ਲੋਕਾਂ ਨੂੰ ਸਵਾਦ ਹੀ ਨਹੀਂ ਆਇਆ ਤੇ ਪਿੰਡ ਵਾਲੇ ਕਹਿੰਦੇ ਫਿਰ ਸਾਡਾ ਪੈਸਾ ਖਰਚ ਕਰਨ ਦਾ ਫਾਇਦਾ ਕੀ ਹੈ? ਐਸ ਕਰਕੇ ਵੱਡਾ ਦੰਗਲ, ਵੱਡੀ ਛਿੰਝ, ਆ ਵੱਡਾ ਆ ਵੀ ਵਗਿਆ। ਤੇ ਦੂਜੇ ਪਾਸੇ ਦੱਲੀ ਆ ਨੌਜਵਾਨਾਂ ਭੱਜ ਗਿਆ, ਹੱਥ ਜੋੜੀ ਕਰਨਾ, ਫਿਰ ਪਾਲਗੋੜ ਜਾ ਕੇ ਇੱਥੇ ਭੱਜ ਗਿਆ। ਸ਼ਾਬਾਸ਼, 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 ਜਲਦੀ ਆ ਜਾਓ, ਜਲਦੀ ਆ ਜਾ ਨੌਜਵਾਨਾਂ। ਬਹੁਤ ਬਹੁਤ ਧੰਨਵਾਦ ਕਰਦੇ ਆ, ਬਹੁਤ ਬਹੁਤ ਧੰਨਵਾਦ ਸਾਡੇ।
ਯਾਰ, ਆਹ ਜਿਹੜਾ ਮੋਟਰਸਾਈਕਲ ਹੈ ਨਾ, ਇਹਨੂੰ ਸਾਈਡ ਤੇ ਹੋ ਜਾਓ, ਇਹਨੂੰ ਸਾਹਮਣੇ ਦਿਸੇ, ਲਾਈਵ ਚੱਲਦਾ ਪਿਆ। ਮੋਟਰਸਾਈਕਲ ਇੱਧਰਲੇ ਪਾਸੇ ਹੋ ਜਾਓ ਜਾਂ ਅੱਗੇ ਪਿੱਛੇ ਹੋ ਜਾਓ। ਮੋਟਰਸਾਈਕਲ ਦਿਸਦਾ ਨਹੀਂ ਪਿਆ। ਮੋਟਰਸਾਈਕਲ ਦਿਸਦਾ ਨਹੀਂ ਪਿਆ।
ਏਦਾਂ ਕਰੋ ਮਹਾਰਾਜ, ਉਧਰਲੀ ਸਾਈਡ ਨੂੰ ਮਾੜਾ ਮਾੜਾ ਹੋ ਜਾਓ, ਆਹ ਜਗ੍ਹਾ ਥੋੜ੍ਹੀ ਖਾਲੀ ਕਰ ਦਿਓ।
ਠੀਕ ਹੈ।
ਦੇਖਦੇ ਹੋ ਜਾਣਾ।
ਸਰਦਾਰ ਪਰਮਜੀਤ ਸਿੰਘ ਜੀ ਬਹੁਤ ਵੱਡਾ ਮਾਣ, ਬਹੁਤ ਵੱਡਾ ਸਨਮਾਨ ਦੇ ਕੇ ਗਏ ਨੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ASI Palwinder Singh ji Cheema ਸਾਹਿਬ, ਉਹਨਾਂ ਵੱਲੋਂ ਵੀ ਬੜਾ ਵੱਡਾ ਸਤਿਕਾਰ, ਬੜਾ ਵੱਡਾ ਮਾਣ ਸਨਮਾਨ ਪਹੁੰਚਿਆ ਹੈ। ਸਰਦਾਰ ਪਰਮਜੀਤ ਸਿੰਘ ਜੀ, ਉਹਨਾਂ ਵੱਲੋਂ ਵੀ ਵੱਡੇ ਮਾਣ ਸਨਮਾਨ ਆਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਰਦਾਰ ਤਰਲੋਚਨ ਸਿੰਘ ਜੀ ਦਾ ਬੜਾ ਵੱਡਾ ਨਾਮ ਹੈ ਪੱਟੀ ਪਿੰਡ ਵਾਲੇ, ਜਿਨ੍ਹਾਂ ਦੇ ਪੁੱਤਰ ਹਰਨਿੰਦਰ ਦੀ ਗੱਲ ਅੱਜ ਪੂਰੀ ਦੁਨੀਆ ਦੇ ਵਿੱਚ ਹੈ। ਏਸ਼ੀਆ ਖੇਡਿਆ ਹੈ, ਵਰਲਡ ਦੇ ਕਈ ਟੂਰ ਲੱਗੇ ਨੇ।
10 ਵਾਰ ਨੈਸ਼ਨਲ ਚੈਂਪੀਅਨ ਬਣਿਆ ਪੂਰੀ ਦੁਨੀਆ ਦੇ ਵਿੱਚ, ਉਹ ਪਹਿਲਵਾਨ ਅੱਜ ਇੱਥੇ ਸੱਦਿਆ ਹੋਇਆ ਹੈ। ਭਾਈ ਆ ਛੋਟੀ ਕੁਸ਼ਤੀ ਆ ਜਾਓ, ਬੱਚਾ ਇੱਕ ਸੀਗਾ ਇੱਥੇ ਆਇਆ। ਆ ਜਾ, ਆ ਜਾ ਪੁੱਤ, ਆ ਜਾ ਜਲਦੀ ਭੱਜ ਕੇ, ਜਲਦੀ ਭੱਜ ਕੇ ਵਿੱਚ ਆ ਜਾ। ਸ਼ਾਬਾਸ਼ ਸ਼ਾਬਾਸ਼, ਭੱਜ ਕੇ ਆ ਜਾਓ।
ਏਸ਼ੀਆ ਖੇਡੋ।
ਮਿਹਰਬਾਨੀ ਕਰਕੇ ਪਹਿਲਵਾਨ ਆਪੋ ਆਪਣੀ ਜਗ੍ਹਾ ਤੇ ਬੈਠੇ ਰਹੀਓ। ਲੈ ਵੀ ਲਾਈਵ ਵਾਲੇ ਭਰਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਸੋ ਜਿਨ੍ਹਾਂ ਜਿਨ੍ਹਾਂ ਨੇ ਸਾਨੂੰ ਮਾਣ ਸਨਮਾਨ ਦਿੱਤਾ ਹੈ, ਅਸੀਂ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਆ। ਜੋਗਿੰਦਰ ਸਿੰਘ ਜੀ ਦੇ ਬੇਟੇ ਰਾਜੀਵ ਪਠਾਨੀਆ ਗੋਲਡੀ USA ਤੇ ਸੰਜੀਵ ਪਠਾਨੀਆ ਰੋਡਾ, ਜਿਨ੍ਹਾਂ ਨੇ 1 ਲੱਖ ਦਾ ਸਹਿਯੋਗ ਦਿੱਤਾ ਹੈ। ਬਾਈ ਇੱਕ ਵਾਰ ਜ਼ੋਰਦਾਰ ਤਾੜੀ ਲਾ ਦਿਓ, ਖਿੱਚ ਕੇ ਤਾੜੀਆਂ ਲਾ ਦਿਓ। ਬਹੁਤ ਹੀ ਸਤਿਕਾਰਯੋਗ ਜੋਗਿੰਦਰ ਸਿੰਘ ਜੀ ਦੇ ਬੇਟੇ ਰਾਜੀਵ ਪਠਾਨੀਆ ਗੋਲਡੀ ਅਮਰੀਕਾ ਤੇ ਸੰਜੀਵ ਪਠਾਨੀਆ, ਬਹੁਤ ਵੱਡਾ ਸਹਿਯੋਗ ਹੈ ਇਸ ਖੇਡ ਮੇਲੇ ਦੇ ਵਾਸਤੇ। ਉਹਨਾਂ ਦੇ ਨਾਲ ਸਾਡੇ ਸਤਿਕਾਰਯੋਗ ਪੈਂਕਾ ਇਟਲੀ 10,000, ਮਨੋਹਰ ਇਟਲੀ 10,000, ਸਾਗਰ ਪਠਾਨੀਆ ਕੁਵੈਤ 5100, ਨਿਸ਼ੂ ਕੁਵੈਤ 5100, ਲਾਲੀ ਨਰਿੰਦਰ ਰਾਣਾ 10,000, ਰਾਜੂ ਕੁਵੈਤ 5000, ਇੰਦਰਜੀਤ ਮਹਿੰਗਾ ਸਿੰਘ 6000, ਦਵਿੰਦਰ ਰਾਣਾ ਸਾਬਕਾ ਸਰਪੰਚ 5000, ਜਰਨੈਲ ਸਿੰਘ ਅਮਰ ਸਿੰਘ 5100, ਹਨੀ ਕੈਨੇਡਾ 5100, ਅਸ਼ੋਕ ਪਠਾਨੀਆ 5000, ਰਾਜੂ ਬਲਵੀਰ ਸਿੰਘ ਮਾਸਕਟ 5000 ਤੇ ਮੌਜੀ ਕੁਵੈਤ ਕਮਲਜੀਤ ਸਿੰਘ 5100, ਕੁਲਵੰਤ ਪਠਾਨੀਆ 5000, ਦਿਲਬਾਗ ਸਿੰਘ ਚਰਨਜੀਤ ਸਿੰਘ 5000, ਅਸ਼ੋਕ ਪਠਾਨੀਆ ਲੰਬੜਦਾਰ ਦਾ ਸਹਿਯੋਗ ਹੈ। ਉੱਥੇ ਸਰਪੰਚ ਸੁਦੇਸ਼ ਕੁਮਾਰੀ ਜੀ ਤੇ ਸਮੁੱਚੀ ਗ੍ਰਾਮ ਪੰਚਾਇਤ, ਬਹੁਤ ਵੱਡਾ ਸਹਿਯੋਗ ਹੈ ਇਹਦੇ ਖੇਡ ਮੇਲੇ ਨੂੰ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਚਲ ਸਿੰਘ ਜੀ ਦਾ ਪਰਿਵਾਰ, ਮੰਦਰ ਸਿੰਘ ਜੀ ਦਾ ਪਰਿਵਾਰ, ਜੀਵਨ ਸਿੰਘ ਜੀ ਦਾ ਪਰਿਵਾਰ, ਬਹੁਤ ਵੱਡਾ ਸਹਿਯੋਗ ਹੈ। ਜਨਕ ਕੁਮਾਰ ਜੀ ਹੋਣਾਂ ਦਾ ਬਹੁਤ ਵੱਡਾ ਸਹਿਯੋਗ ਹੈ ਇਹਦੇ ਖੇਡ ਮੇਲੇ ਨੂੰ। ਅਜੇ ਪਠਾਨੀਆ, ਅਸ਼ੋਕ ਪਠਾਨੀਆ, ਸ਼ਕਤੀ ਪਠਾਨੀਆ, ਸੁਰੇਸ਼ ਪਠਾਨੀਆ USA, ਹਰਸ਼ਿੰਦਰ ਪਠਾਨੀਆ USA ਤੇ ਕਰਨ ਪਠਾਨੀਆ USA। ਆਓ, ਬੁਲਟ ਮੋਟਰਸਾਈਕਲ ਦੇਣਾ ਹੈ ਪਠਾਨੀਆ ਪਰਿਵਾਰ ਵੱਲੋਂ। ਬਹੁਤ ਬਹੁਤ ਧੰਨਵਾਦ। ਬਾਹਰੋਂ ਜਿੰਨੀ ਸੰਗਤ ਪੁੱਜੀ ਹੋਈ ਹੈ, ਉਹ ਸੰਗਤ ਦਾ ਵੀ ਇੱਕ ਇੱਕ ਕਦਮ ਚੱਲ ਕੇ ਆਏ ਪ੍ਰਬੰਧਕਾਂ ਦੇ ਸਿਰ ਮੱਥੇ ਆਖਦੇ ਆ। ਬੱਗਿਆ ਵਿੱਚ ਆ ਜਾ ਜਲਦੀ। ਅਜੇ ਭਾਜੀ, ਦੋ ਦੋ ਲਗਾਤਾਰ ਕੁਸ਼ਤੀਆਂ ਦੋ ਦੋ ਕਰਾ ਦੀ। ਹਾਂ, ਠੀਕ ਹੈ। ਮਨੋਜ ਪਹਿਲਵਾਨ ਅਖਾੜੇ ਵਿੱਚ ਪਹੁੰਚਿਆ ਜੋੜੀ ਵਾਸਤੇ। ਮਨੋਜ ਪਹਿਲਵਾਨ ਤੇ ਦਮਨ ਪਹਿਲਵਾਨ ਮਾਵਾ, ਦਮਨ ਪਹਿਲਵਾਨ ਮਾਵਾ, ਮਾਵੇ ਵਾਲਾ ਦਮਨ। ਤੇ ਮੈਨੂੰ ਲੱਗਾ ਗੁਰਜੰਟ ਵੀ ਪੁੱਜਿਆ ਹੋਇਆ ਹੈ। ਰਣਵੀਰ ਸਿੰਘ ਘੁੰਮਣ ਦਾ ਨਾਮ ਚੱਲਦਾ ਪੂਰੀ ਦੁਨੀਆ ਦੇ ਵਿੱਚ। ਮਨੋਜ ਵੀ
ਇਹੀ ਤਾਂ ਚਾਹੀਦਾ ਵੀਡੀਓ।
ਸ਼ੀਪਾ ਗੜ੍ਹ ਸ਼ੰਕਰ, ਕਰੋ ਆ ਜੋੜੀ ਭਲਵਾਨ ਜੀ। ਸ਼ੀਪਾ ਗੜ੍ਹ ਸ਼ੰਕਰ ਵਾਲਾ ਹੱਥ ਜੋੜੀ ਕਰ ਲਵੇ, ਹੱਥ ਜੋੜੀ ਕਰ ਲੈ ਸ਼ੀਪਾ ਤੇ ਮਨੋਜ। ਸ਼ੀਪੇ, ਹੱਥ ਖੜਾ ਕਰ ਨੌਜਵਾਨਾ। ਸ਼ੀਪਾ ਗੜ੍ਹ ਸ਼ੰਕਰ। ਬੱਗਿਆ, ਆ ਜਾ ਹੁਣ ਜਲਦੀ। ਸ਼ੀਪਿਆ, 5 ਮਿੰਟ ਦਾ ਸਮਾਂ ਹੈ, ਕਰੋ ਹੱਥ ਜੋੜੀ ਮਨੋਜ। ਫਟਾਫਟ ਤਿਆਰੀ ਕਰਕੇ ਵਿੱਚ ਆਉਣਾ ਆਪਾਂ। ਮਾਲਕ ਨੇ ਥੋੜਾ ਟਾਈਮ ਦੇ ਦਿੱਤਾ ਸਾਨੂੰ, ਸੋ ਅਸੀਂ ਧੰਨਵਾਦ ਕਰਦੇ ਹਾਂ। ਚੱਬੇਵਾਲ ਵਾਲੇ ਨੇ ਵੀ ਕਹਿੰਦੇ ਸਾਨੂੰ 5000 ਦਾ ਸਹਿਯੋਗ ਦਿੱਤਾ ਹੈ, ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਆਹ ਵਾਲਾ ਲੱਗਦਾ ਖਤਰਨਾਕ ਜਿਹਾ।
ਲਓ, ਕੁਸ਼ਤੀ ਅਖਾੜੇ ਵਿੱਚ ਚੱਲਦੀ ਹੋਈ। 8 ਮਿੰਟ ਹੋ ਚੁੱਕੇ ਹੈ, 9। ਢੋਲੀ ਰਫੀ, ਆ ਵੀ ਨੌਜਵਾਨਾਂ ਭੱਜ ਕੇ ਇੱਕ ਵਾਰ ਦੇ ਅਖਾੜੇ ਨੂੰ ਸਲਾਮੀ। ਹਰਸ਼ਿੰਦਰ ਪਠਾਨੀਆ, ਕੀ ਬਾਤ ਹੈ ਜੀ। ਪਠਾਨੀਆ ਸਾਹਿਬ, ਹੁਣ ਪੇਸ਼ ਨਹੀਂ ਚੱਲਦੀ, ਨਹੀਂ ਤਾਂ ਉੱਡ ਕੇ ਆ ਜਾਂਦੇ ਕਿ ਜਿਹੜੇ ਪਰਦੇਸੀ ਵਸਦੇ, ਉਹ ਉੱਪਰੋਂ ਹੀ ਹੱਸਦੇ, ਦਿਲ ਵਿੱਚ ਚੀਜ਼ ਤਾਂ ਪੈਂਦੀ ਹੈ। ਉਹ ਪਾਣੀ ਨੂੰ ਪਤਨਾਂ ਦੀ ਤੇ ਪਰਦੇਸੀ ਨੂੰ ਵਤਨਾਂ ਦੀ ਤਾਂਘ ਤਾਂ ਰਹਿੰਦੀ ਹੈ। ਕਿਉਂ ਪਠਾਨੀਆ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਪਰਮਾਤਮਾ ਸਦਾ ਹੀ ਜੈ ਜੈਕਾਰ ਰੱਖੇ ਭਰਾਵਾਂ ਦੀ, ਕਿਉਂਕਿ ਅੱਜ ਦੇ ਖੇਡ ਮੇਲੇ ਨੂੰ ਬਹੁਤ ਵੱਡਾ ਸਹਿਯੋਗ ਦਿੱਤਾ ਹੈ। ਪਠਾਨੀਆ ਸਾਹਿਬ, ਇੱਕ ਵਾਰ ਫਿਰ ਤੋਂ ਬਹੁਤ ਬਹੁਤ ਧੰਨਵਾਦ, ਤੁਹਾਡੀ ਸੋਚ ਨੂੰ ਸਲਾਮ ਹੈ ਜੀ, ਬਹੁਤ ਬਹੁਤ ਧੰਨਵਾਦ। ਲੈ ਵੀ ਰਫੀ ਪਹਿਲਵਾਨ ਹੁਸ਼ਿਆਰਪੁਰੀਆ, ਆ ਜਾ ਭਾਜੀ ਵਿੱਚ ਅਖਾੜੇ ਦੇ। ਸੁਰਜੀਤ ਸਿੰਘ ਜੀ ਪਠਾਨੀਆ ਸਾਹਿਬ ਸੇਵਾਦਾਰ ਨੇ ਸਾਡੇ ਸਤਿਕਾਰਯੋਗ, ਬਹੁਤ ਵੱਡਾ ਮਾਨ ਸਨਮਾਨ ਪੰਜਾਬੀ ਬੋਲਾਂ ਦਾ ਦਿੱਤਾ। ਢੋਲੀ, ਇੱਕ ਮਿੰਟ, ਰਫੀ ਅੱਗੇ ਆ ਜਾ ਨੌਜਵਾਨਾ। ਆਹ ਮੁੰਡਾ ਵੀ ਕਹਿ ਲੋ ਵੀ ਅੱਜ।
ਹੈਲੋ, ਹੈਲੋ, ਓਕੇ ਭਾਜੀ। ਰਫੀ, ਆ ਜਾ ਮੇਰੇ ਕੋਲ। ਇੱਕ ਮੁੰਡਾ ਜਿਹੜਾ ਕੁਹਾਲੀ ਵਾਲਾ ਬਿੱਲੀ, ਉਹ ਕੈਨੇਡਾ ਤੋਂ ਗੋਲਡ ਮੈਡਲ ਜਿੱਤ ਕੇ ਆਇਆ। ਟੋਲੀ ਸਾਈਡ ਦਿਓ ਥੋੜਾ। ਤੇ ਆਹ ਮੁੰਡੇ ਨੇ 18 ਤਰੀਕ ਦਸੂਹੇ ਦੇ ਲਾਗੇ ਛੰਨੀਆਂ ਬਿੱਲੀ ਕੁਹਾਲੀ ਵਾਲੇ ਨੂੰ ਢਾਇਆ ਹੈ। ਇੱਕ ਵਾਰ ਜ਼ੋਰਦਾਰ ਤਾੜੀ ਲਾ ਦਿਓ, ਰਫੀ ਪਹਿਲਵਾਨ ਹੁਸ਼ਿਆਰਪੁਰੀਆ ਪਹੁੰਚਿਆ ਹੈ ਮਸਤ ਕਨ੍ਹਈਆ ਲਾਲ ਅਕੈਡਮੀ। ਸੁਰਜੀਤ ਭਾਜੀ, ਇਹ ਮਸਤ ਕਨ੍ਹਈਆ ਲਾਲ ਅਕੈਡਮੀ ਦਾ ਬੜਾ ਇੱਕ ਹੀਰਾ ਹੈ, ਬੜਾ ਵਧੀਆ ਪਹਿਲਵਾਨ ਸੱਦਿਆ ਹੈ। ਇਹਦੇ ਵਾਸਤੇ ਵੀ ਤੁਹਾਨੂੰ ਮੁਬਾਰਕਾਂ ਹੈ ਕਿ ਚੋਟੀ ਚੋਟੀ ਦੇ ਛਾਂਟ ਕੇ। ਚੀਮਾ ਸਾਹਿਬ, ਇਹ ਕਿੱਥੋਂ ਲੈ ਕੇ ਆਏ ਹੋ ਹੀਰੇ ਅੱਜ? ਕਿਉਂਕਿ किसी के कान में हीरा, किसी के नाक में हीरा, हमें उन हीरों से क्या लेना, ओ मेरा यार है हीरा। ਅੱਜ ਹੀਰੇ ਤੋਂ ਮਹਿੰਗੇ ਮੁੱਲ ਦੇ ਪਹਿਲਵਾਨ ਬਜਰਾਵਰ ਪਿੰਡ ਦੀ ਧਰਤੀ ਤੇ। ਕਿਉਂ ਅਜੇ ਬਾਈ, ਅੱਜ ਤੁਸੀਂ ਹੀਰਿਆਂ ਤੇ ਮਹਿੰਗੇ ਮੁੱਲ ਦੇ ਪਹਿਲਵਾਨ ਸੱਦੇ ਐ, ਐਨ ਚੋਟੀ ਚੋਟੀ ਦੇ। ਇੱਧਰ ਪੁਆਇੰਟ ਦੇ ਬਹਾਵ ਤੇ ਸ਼ਿੰਦਪਾਲ ਦਸੂਹੇ ਵਾਲਾ ਜੇਤੂ ਰਿਹਾ ਹੈ। ਲਓ ਜੀ, ਜਲਦੀ ਇੱਕ ਮਿੰਟ। ਹਾਂ, ਆ ਸ਼ਿੰਦਪਾਲ ਜੇਤੂ ਰਿਹਾ, ਪਹੁੰਚ ਜਾ ਬਾਹਰ। ਲੈ ਵੀ ਬੱਗਿਆ, ਹੱਥ ਖੜਾ ਕਰ ਵੀ ਨੌਜਵਾਨਾ। ਤੇ ਦੱਲੀ ਪਹਿਲਵਾਨ ਅਖਾੜਾ ਗੜ੍ਹਦੀਵਾਲ ਤੋਂ ਪੁੱਜਿਆ ਹੋਇਆ ਹੈ। ਲੈ ਵੀ ਪਹਿਲਵਾਨ ਜੀ, ਕਰੋ ਕੁਸ਼ਤੀ ਸ਼ੁਰੂ। ਜ਼ੋਰਦਾਰ ਤਾੜੀ ਲਾ ਦਿਓ ਭਾਈ, ਏਦਾਂ ਦੇ ਮੁੰਡੇ ਕਦੇ ਦੇਖੇ ਨਹੀਂ ਹੋਣੇ। ਹਾਂ, ਐ ਚੋਟੀ ਚੋਟੀ ਦੇ ਪਹਿਲਵਾਨ।
ਕਿਹੜਾ ਜਿਹਦੀ ਬੋਡੀ ਜੀ ਬਹੁਤ ਆ।
ਹੈਲੋ, ਹੈਲੋ, ਆਸ਼ੀਸ਼, ਦੂਜੀ ਕੁਸ਼ਤੀ ਲਿਆਓ ਭਾਜੀ, ਤੀਜੀ ਕੁਸ਼ਤੀ। ਆਪਣੇ ਸਾਹਿਲ, ਕੀ ਨਾਮ ਆਪਣੇ? ਦਮਨ ਮਾਵਾ ਪਹਿਲਵਾਨ ਜਲਦੀ ਦੇ ਨਾਲ ਅਖਾੜੇ ਵਿੱਚ ਪਹੁੰਚਿਆ ਜੋੜੀ ਵਾਸਤੇ। ਦਮਨ ਮਾਵਾ ਅਖਾੜੇ ਵਿੱਚ ਪਹੁੰਚੇ, ਨਾਲ ਹੱਥ ਜੋੜੀ। ਹਾਂ, ਦਮਨ ਮਾਵਾ ਅਖਾੜੇ ਵਿੱਚ ਪਹੁੰਚੇ, ਪਹਿਲਵਾਨ ਜੀ ਜਲਦੀ ਪਹੁੰਚੋ। ਮਾਵਾ, ਸਾਡੇ ਦਰਸ਼ਕ ਵੀਰ ਕਹਿੰਦੇ ਹੋਣੇ ਕਿ ਮਾਵਾ ਪਿੰਡ ਪਤਾ ਨਹੀਂ ਕਿੱਥੇ, ਮੈਂ ਦੱਸ ਦਿੰਦਾ, ਭਿੱਖੀ ਪਿੰਡ, ਕਲਸੀਆਂ ਖੁਰਦ, ਅਟਾਰੀ ਬਾਰਡਰ, ਪਾਕਿਸਤਾਨ ਦਾ ਬਾਰਡਰ, ਉੱਥੋਂ ਮਾਵਾ ਪਿੰਡ ਮਸ਼ਹੂਰ ਕੀਤਾ ਗੁਰਜੰਟ ਭਲਵਾਨ ਨੇ। ਗੁਰਜੰਟ ਭਲਵਾਨ ਦਾ ਪੇਂਡੂ ਹੈ। ਸੋ ਕਿਰਪਾ ਕਰਕੇ ਬੇਨਤੀ ਕਰਦੇ ਆ, ਦਮਨ ਪਹਿਲਵਾਨ ਅਖਾੜੇ ਵਿੱਚ ਪਹੁੰਚਿਆ ਜੋੜੀ ਵਾਸਤੇ। ਤੇ ਉਧਰ ਮਰਚੈਂਟ ਨੇਵੀ ਦੇ ਵਿੱਚ ਜਿਹੜਾ ਮੁੰਡਾ ਸੂਬੇਦਾਰ ਹੈ, ਆਓ ਕਰਨ ਪਹਿਲਵਾਨ ਪੁੱਜ ਗਿਆ ਹੈ। ਇੱਕ ਵਾਰ ਜ਼ੋਰਦਾਰ ਤਾੜੀ ਲਾ ਦਿਓ ਆਹ ਮੁੰਡੇ ਦੇ ਵਾਸਤੇ ਵੀ। ਇਹ ਮਰਚੈਂਟ ਨੇਵੀ ਦਾ ਕਹਿੰਦੇ ਸੂਬੇਦਾਰ ਪੁੱਜਿਆ ਹੋਇਆ ਹੈ। ਬੜੀ ਇੱਕ ਵੱਡੀ ਨਿਮਰਤਾ ਹੈ। ਨਵਨੀਤ ਖੰਨੇ ਵਾਲਾ, ਨਵਨੀਤ ਖੰਨੇ ਦਾ ਛੋਟਾ ਵੀਰ ਕਰਨ ਪਹਿਲਵਾਨ ਖੰਨਾ। ਰਾਜੇਸ਼ ਪੰਡਤ ਵੀ ਪਹੁੰਚਿਆ ਹੈ।